ਮੈਂ ਰਣਜੀਤ ਸਿੰਘ, ਵਾਲਮੀਕ ਮਜ਼੍ਹਬੀ ਸਿੱਖ ਮੋਰਚਾ ਜ਼ਿਲ੍ਹਾ ਯੂਥ ਪ੍ਰਧਾਨ, udta punjab. ਅੱਜ ਜੋ ਜ਼ਿਲ੍ਹਾ ਅੰਮ੍ਰਿਤਸਰ ਦੇ ਪਿੰਡ ਬਾਬਾ ਬਕਾਲਾ ਸਾਹਿਬ ਦੇ ਵਿੱਚ ਜਿਹੜੀ ਆ ਮੀਟਿੰਗ ਕੀਤੀ ਗਈ ਆ ਕਿ ਜੋ ਬਾਬਾ ਬਕਾਲਾ ਸਾਹਿਬ ਦੇ ਵਿੱਚ ਸਰਕਾਰੀ ਸਿਵਲ ਹਸਪੀਟਲ ਆ, ਇੱਥੇ ਦੇ ਜਿਹੜੇ ਸਟਾਫ ਆ, ਇੱਥੇ ਦੇ ਜਿਹੜੇ ਡਾਕਟਰ ਵਾ, ਝੂਠੇ ਜਾਲੀ ਪਰਚੇ ਬਣਾਉਂਦੇ ਆ, ਜਿਹਦੇ ਕੋਲ ਸਾਡੇ ਕੋਲ ਕਈ ਵਿਦ ਪ੍ਰੂਫ ਆ। ਲਗਾਤਾਰ ਹੀ ਸਾਡੀ ਟੀਮ ਦੇ ਕੋਲ ਜਿਹੜੀ ਆ ਜਥੇਬੰਦੀ ਦੇ ਕੋਲੋਂ ਇਹਨਾਂ ਦੇ ਖਿਲਾਫ ਸ਼ਿਕਾਇਤਾਂ ਆ ਰਹੀਆਂ ਸੀ। ਹੁਣ ਤਾਜ਼ਾ ਮਾਮਲਾ ਜਿਹੜਾ ਵੀ ਪਿੰਡ ਖਾਨਪੁਰ ਦੇ ਵਿੱਚ, ਜੋ ਕਿ ਚੌਵੀ ਜੁਲਾਈ ਨੂੰ ਪਿੰਡ ਖਾਨਪੁਰ ਦੇ ਰਹਿਣ ਵਾਲੇ ਮੰਗਲ ਸਿੰਘ ਪੁੱਤਰ ਕਰਨੈਲ ਸਿੰਘ ਦਾ ਜੋ ਕਿ ਝਗੜਾ ਆ, ਜਿਸ ਵਿੱਚ ਮੰਗਲ ਸਿੰਘ ਦੇ ਉੱਤੇ ਜਿਹੜਾ ਵਾ ਜਾਨਲੇਵਾ ਹਮਲਾ ਕੀਤਾ ਗਿਆ, ਜਿਸ ਵਿੱਚ ਮੰਗਲ ਸਿੰਘ ਦੀਆਂ ਜਿਹੜੀਆਂ ਵਾ ਉਂਗਲਾਂ ਕੱਟੀਆਂ ਗਈਆਂ ਤੇ ਨੱਕ ਦੀ ਹੱਡੀ ਕੱਟੀ ਗਈ ਤੇ ਇੱਕ ਦੰਦ ਟੁੱਟ ਗਿਆ। ਤੇ ਉੱਥੇ ਦੇ ਜਿਹੜੇ ਡਾਕਟਰ ਵਾ, ਉਹਨਾਂ ਨੇ ਇੱਕ ਪਰਚੀ ਲਾ ਕੇ ਤੇ ਕੋਈ ਵੀ ਰਿਜ਼ਲਟ ਜਿਹੜੀਆਂ ਉਂਗਲਾਂ ਕੱਟੀਆਂ ਨਾ ਉਹਦਾ ਦਿੱਤਾ ਤੇ ਨਾ ਹੀ ਨੱਕ ਦੇ ਉੱਤੇ ਜਿਹੜੀ ਹੱਡੀ ਕੱਟੀ ਉਹਦਾ ਦਿੱਤਾ, ਨਾਰਮਲ ਜਿਹੜੀ ਸੱਟ ਦਾ ਰਿਜ਼ਲਟ ਦੇ ਦਿੱਤਾ। ਸਾਡੀ ਜਥੇਬੰਦੀ ਵੱਲੋਂ ਇਹ ਮੰਗ ਵਾ ਕਿ ਉਹਦਾ ਬੋਰਡ ਬਹਾਲ ਕੇ ਉਹਦੀ ਮੁੜ ਤੋਂ ਜਾਂਚ ਕੀਤੀ ਜਾਵੇ। ਬਹੁਤ ਹੀ ਜ਼ਿਆਦਾ ਗਰੀਬਾਂ ਦੇ ਨਾਲ ਜਿਹੜਾ ਧੱਕੇਸ਼ਾਹੀ ਹੋ ਰਹੀ ਆ। ਪਿੰਡ ਲੋਹਗੜ੍ਹ ਦੇ ਅਵਤਾਰ ਸਿੰਘ ਅਮਰੀਤ ਸਿੰਘ ਦਾ ਜੋ ਝਗੜਾ ਆ ਤੇ ਉਹਦੇ ਸਿਰ ਦੇ ਵਿੱਚ ਜਿਹੜੀ ਸੱਟ ਲੱਗੀ, ਜਿਹਦੇ ਵੀਡੀਓ ਸੀਸੀਟੀਵੀ ਕੈਮਰੇ ਦੇ ਵਿੱਚ ਸਾਰੀ ਕੈਦ ਹੋ ਗਈ, ਉਹ ਵੀ ਪ੍ਰੂਫ ਸਾਡੇ ਕੋਲ ਆ। ਤੇ ਜਿਹੜੀ ਦੂਸਰੀ ਧਿਰ ਵਾ, ਉਹਨਾਂ ਨੇ ਸੱਤ ਹਜ਼ਾਰ ਰੁਪਈਆ ਬਾਬਾ ਬਕਾਲਾ ਸਾਹਿਬ ਦੇ ਜਿਹੜੇ ਸਰਕਾਰੀ ਡਾਕਟਰ ਵਾ ਉਹਨਾਂ ਨੂੰ ਦੇ ਕੇ ਉੱਥੇ ਦੇ ਸਟਾਫ ਨੂੰ ਤੇ ਝੂਠਾ ਜਿਹੜਾ ਪਰਚਾ ਲੈ ਲਿਆ। ਜਦੋਂ ਇਸ ਗੱਲ ਦਾ ਰੌਲਾ ਪਿਆ ਤੇ ਸਾਡੀ ਟੀਮ ਜਿਹੜੀ ਆ ਉੱਥੇ ਪ- ਪਹੁੰਚੀ ਆ ਪਤਾ ਕਰਨ ਵਾਸਤੇ, ਤੇ ਉੱਥੇ ਦੇ ਜਿਹੜੇ ਐਸਐਮਓ ਆ ਉਹਦੇ ਨਾਲ ਗੱਲ ਕੀਤੀ ਤੇ ਉਹਨਾਂ ਨੇ ਇਹ ਗੱਲ ਕਹੀ ਆ, ਸਾਡੇ ਕੋਲ ਵੀਡੀਓ ਕਲਿੱਪ ਵਾ, ਉਹ ਕਹਿ ਰਿਹਾ ਕਿ ਉਹਨਾਂ ਨੇ ਸੱਟ ਬਾਹਰੋਂ ਜਿਹੜੀ ਆ ਲਾਈ ਆ। ਤੇ ਉਸ ਟਾਈਮ ਸਾਨੂੰ ਮਹਿਸੂਸ ਹੋਇਆ ਕਿ ਕੁਝ ਨਾ ਕੁਝ ਦਾਲ ਦੇ ਵਿੱਚ ਕਾਲਾ ਵਾ। ਤੇ ਜਦੋਂ ਰਿਜ਼ਲਟ ਆਇਆ ਤੇ ਜਿਹੜੇ ਬੰਦੇ ਨੇ ਸੱਤ ਹਜ਼ਾਰ ਰੁਪਇਆ ਦੇ ਕੇ ਝੂਠਿਆ ਪਰਚਾ ਲਿਆ ਵਾ, ਉਹਦੀ ਤੇਈ ਚੌਵੀ ਦਾ ਰਿਜ਼ਲਟ ਦੇ ਦਿੱਤਾ। ਜਿਹੜੇ ਬੰਦੇ ਦੇ ਸਿਰ ਦੇ ਵਿੱਚ ਸੱਟ ਲੱਗੀ ਆ, ਉਹਦੀ ਇਕੱਲੀ ਤੇਈ ਬਣਾ ਦਿੱਤੀ। ਫਿਰ ਸਾਨੂੰ ਪਤਾ ਲੱਗਾ ਕਿ ਦਾਲ ਵਿੱਚ ਕੁਝ ਕਾਲਾ ਨਹੀਂ ਆ, ਪਰ ਪੂਰੀ ਦਾਲ ਹੀ ਕਾਲੀ ਆ। ਉੱਥੇ ਦਾ ਜਿਹੜਾ ਸਟਾਫ ਆ, ਉਹ ਜਿਹੜੇ ਆ ਰਿਸ਼ਵਤ ਲੈ ਕੇ ਜਾਲੀ ਝੂਠੇ ਪਰਚੇ ਬਣਾਉਂਦੇ ਆ। ਅਸੀਂ ਸਰਕਾਰ ਦੇ ਕੋਲੋਂ, ਪ੍ਰਸ਼ਾਸਨ ਦੇ ਕੋਲੋਂ ਇਹ ਮੰਗ ਕਰਦੇ ਆ, ਇਹ ਜਿਹੜੇ ਮਾਮਲੇ ਆ ਇਹਨਾਂ ਦੀ ਉੱਚ ਪੱਧਰੀ ਜਾਂਚ ਕੀਤੀ ਜਾਵੇ, ਇਹਨਾਂ ਮਾਮਲਿਆਂ ਦੇ ਉੱਤੇ ਬੋਰਡ ਬਹਾਲਿਆ ਜਾਵੇ। ਸਾਡੀ ਜਿਹੜੀ ਆ ਉੱਥੇ ਦੇ ਸਟਾਫ ਨੂੰ ਇਹ ਸਖਤ ਚੇਤਾਵਨੀ ਹੈ, ਉਨੱਤੀ ਜੁਲਾਈ ਨੂੰ ਸਾਡੀ ਜਥੇਬੰਦੀ ਵੱਲੋਂ ਇਹਨਾਂ ਡਾਕਟਰਾਂ ਦੇ ਖਿਲਾਫ ਨਾਅਰੇਬਾਜ਼ੀ ਵੀ ਕੀਤੀ ਜਾਊਗੀ ਅਤੇ ਮੰਗ ਪੱਤਰ ਦੇ ਕੇ ਅਸੀਂ ਇਹ ਮ- ਮੰਗ ਕੀਤ ਕਰਦੇ ਹਾਂ ਕਿ ਇਹਨਾਂ ਡਾਕਟਰਾਂ ਦੀ ਉੱਚ ਪੱਧਰੀ ਜਾਂਚ ਕਰਕੇ ਬੋਰਡ ਬਹਾਲ ਕੇ ਇਹਨਾਂ ਦੇ ਉੱਤੇ ਵੀ ਬਣਦੀ ਕਾਰਵਾਈ ਕੀਤੀ ਜਾਵੇ ਤੇ ਪੀੜਤ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ, ਨਹੀਂ ਤੇ ਵਾਲਮੀਕ ਮਜ਼੍ਹਬੀ ਸਿੱਖ ਮੋਰਚਾ ਹੋਰ ਵੀ ਜਥੇਬੰਦੀਆਂ ਨੂੰ ਨਾਲ ਲੈ ਕੇ ਸੜਕਾਂ ਦੇ ਉੱਤੇ ਉਤਰਨ ਲਈ ਮਜਬੂਰ ਹੋਵੇਗਾ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।